ਆਕਮਿਤਨ ਸਾਹਿਬ ਨੂੰ ਅੱਜ ਤੁਸੀਂ ਮੁਲਾਕਾਤ ਵੀ ਕੀਤੀ ਔਰ ਡਿਮਾਂਡ ਕੀਤੀ ਹੈ ਕਿ ਜਿਹੜੀਆਂ ਨਜਾਇਜ਼ ਕਲੋਨੀਆਂ ਨੇ ਉਸ ਦੇ ਉੱਤੇ ਜਿਹੜੀ ਆ ਕਾਰਵਾਈ ਕੀਤੀ ਜਾਵੇ ਪਹਿਲਾਂ ਵੀ ਤੁਸੀਂ ਇਹ ਡਿਮਾਂਡ ਚੁੱਕੀ ਸੀ ਮੈਂ ਕਾਫੀ ਦਿਨਾਂ ਤੋਂ ਹਾਊਸ ਵੀ ਰੋਲਾ ਪਾਉਂਦਾ ਰਿਹਾ ਚੀਖ ਚੀਖ ਕੇ ਬੋਲਦਾ ਰਿਹਾ ਵੀ ਮੁੱਖ ਮੰਤਰੀ ਸਾਹਿਬ ਇਹ ਸੁਣ ਲਓ ਇਹ ਬਹੁਤ ਵੱਡਾ ਕਪਲਾ ਇਹਦੇ ਚ ਹਜ਼ਾਰਾਂ ਕਰੋੜ ਦਾ ਕਪਲਾ ਮੈਨੂੰ ਠਾਕਰ ਵਿਸ਼ਵਨਾਥ ਜੀ ਮੈਂ ਸਾਰੇ ਅਸੀ ਮਹੱਲੇ ਜਦੋਂ ਹੁਣ ਗਏ ਇਲੈਕਸ਼ਨਾਂ ਚ ਗਏ ਤਾਂ ਦੇਖਿਆ ਲੋਕ ਲੋਕਾਂ ਕੋਲ ਨਾ ਪੀਣ ਨੂੰ ਪਾਣੀ ਹੈ ਨਾ ਵਿਚਾਰੇ ਕੋਈ ਸੀਵਰੇਜ ਹੈ ਜੇਕਰ ਪਾਣੀ ਕਿਤੇ ਆਉਂਦਾ ਤਾਂ ਗੰਦਾ ਸੀਵਰੇਜ ਆਉਂਦਾ ਠਾਕੁਰ ਸਾਹਿਬ ਦੇ ਵਿਸ਼ਵਨਾਥ ਜੀ ਨੇ ਮੈਨੂੰ ਦੱਸਿਆ ਪਰ ਜਿਹੜੇ ਪ੍ਰਵਾਸੀ ਭਲਾਈ ਬੋਰਡ ਦੇ ਚੇਅਰਮੈਨ ਸੀ ਸਾਡੇ ਵੀ ਗਰੀਬ ਆਦਮੀ ਦਾ ਬੁਰਾ ਹਾਲ ਹੈ ਔਰ ਅਮੀਰ ਆਦਮੀ ਨਵੇਂ ਤੋਂ ਨਵਾਂ ਹੋ ਰਿਹਾ ਵੱਡੇ ਤੋਂ ਵੱਡਾ ਹੋਈ ਜਾਂਦਾ ਇਹ ਬਹੁਤ ਵੱਡਾ ਕਪਲਾ ਜੀ ਦੇ ਵਿੱਚ ਰਾਜਨੇਤਾ ਵੀ ਰਲੇ ਹੋਏ ਨੇ ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ ਜਿਹਦੇ ਵਿੱਚ ਰਾਜਨੇਤਾਵਾਂ ਦਾ ਵੀ ਨਾਮ ਹੈ ਜਿੰਨਾਂ ਵਿੱਚ ਅਫਸਰ ਵੀ ਰਲੇ ਹੋਏ ਨੇ ਔਰ ਦੇਖੋ ਇੱਕ ਕਨੌਟ ਪਲੇਸ ਕਲੋਨੀ ਹੈ ਉਹਦੇ ਵਿੱਚ ਉਹਨੇ 100 ਸ਼ੋਰੂਮ ਕਟਿਆ ਕੋਈ ਐਨ ਆਰ ਆਈ ਸੇਵਾਦਾਰ ਉਹ ਮੈਂ 5 ਸਾਲ ਤੋਂ ਕਹੀ ਜਾ ਰਿਹਾ ਹਾਂ ਕਹਿੰਦਾ ਜੀ ਪਾਸ ਕਰਾਤੀ 1 ਇੰਚ ਉਹਨੇ ਪਾਰਕਿੰਗ ਨਹੀਂ ਛੱਡੀ 1 ਇੰਚ ਪਾਰਕਿੰਗ ਨਹੀਂ ਛੱਡੀ 35 ਗੱਜਾ ਉਹ 50 ਲੱਖ ਦੀ ਵੇਚਦਾ 1.5 ਲੱਖ ਰੁਪਏ ਗੱਜ ਪਰ ਨਗਰ ਨਿਗਮ ਨੂੰ ਕਹਿੰਦੇ 7 ਲੱਖ ਰੁਪਏ ਜਮ੍ਹਾਂ ਹੋਗੇ ਨਗਰ ਨਿਗਮ ਨੂੰ ਉਸ ਕਲੋਨੀ ਦੇ ਵਿੱਚ ਜੇ ਰੈਵਨਿਊ ਲਿਆ ਜਾਵੇ ਨਗਰ ਨਿਗਮ ਨੂੰ ਉਸੇ ਕਲੋਨੀ 'ਚ 20 ਕਰੋੜ ਤੋਂ ਜ਼ਿਆਦਾ ਟੈਕਸ ਆਊਗਾ ਇੱਕ ਕਲੋਨੀ 'ਚ ਮੈਂ 130 ਏਕੜ ਦੇ ਕਰੀਬ ਮੈਦ ਔਰ ਠਾਕੁਰ ਵਿਸ਼ਵਨਾਥ ਜੀ ਨੇ 130 ਕਿੱਲਾਂ ਦੇ ਵਿੱਚ ਅੱਜ ਲਿਸਟ ਨਾਮ ਵੀ ਆ ਨਾਮਾ ਕਲੋਨੀ ਦਾ ਆ ਮਾਲਕ ਦਾ ਨਾਮ ਆ ਐਨੇ ਇਕੜ ਜਗ੍ਹਾ ਮੈਂ ਜਿਹੜੀ 5 ਸਾਲ ਤੋਂ ਲਿਸਟ ਦਿੱਤੀ ਅੱਜ ਫੇਰ ਕਮਿਸ਼ਨਰ ਸਾਹਿਬ ਨੂੰ ਦੁਬਾਰਾ ਦੇ ਕੇ ਚੱਲੇ ਆਂ ਔਰ ਮੁੱਖ ਮੰਤਰੀ ਸਾਹਿਬ ਤੋਂ 3 ਦਿਨ ਤੋਂ ਮੈਂ ਤੇ ਠਾਕੁਰ ਵਿਸ਼ਵਨਾਰੀ ਦੀ ਟਾਈਮ ਮੰਗ ਰਹੇ ਆਂ ਔਰ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਪੂਰਾ ਆਸਵੰਦ ਕਰਾਇਆ ਵੀ ਤੁਹਾਨੂੰ ਸ਼ਨੀਵਾਰ ਤੋਂ ਪਹਿਲਾਂ ਬੁਲਾਵਾਂਗੇ ਔਰ ਜਿੰਨੇ ਕਾਲੇ ਚਿੱਠੇ ਇਸਥੇ ਪ੍ਰਸ਼ਾਸਨ ਦੇ ਰਾਜਨੇਤਾਵਾਂ ਦੇ ਸਾਰੇ ਮੁੱਖ ਮੰਤਰੀ ਨੂੰ ਇੱਕ ਇੱਕ ਗੱਲ ਦੱਸ ਕੇ ਆਵਾਂਗਾ ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ ਔਰ ਮੈਨੂੰ ਬੜੀ ਆਸ ਹੈ ਕਿ ਚੀਫ ਮਿਨਿਸਟਰ ਇਹਨਾਂ ਚੀਜ਼ਾਂ ਤੇ ਕਾਰਵਾਈ ਜ਼ਰੂਰ ਕਰਨਗੇ ਕਿਉਂਕਿ ਉਹ ਕਹਿੰਦੇ ਵੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਲੋਕਾਂ ਦੀ ਸਰਕਾਰ ਹੈ ਨਾ ਲੋਕਾਂ ਕੋ ਪਾਣੀ ਨਾ ਲੋਕਾਂ ਕੋ ਸੀਵਰੇਜ ਨਾ ਲੋਕਾਂ ਕੋ ਬਿਜਲੀ ਦਾ ਮੀਟਰ ਨਾ ਲੋਕਾਂ ਕੋ ਰਜਿਸਟਰੀ ਇੱਕ ਗੱਲ ਕਹਿ ਦਿੱਤੀ ਜਾਂਦੀ ਹੈ ਵੀ ਕਲੋਨੀ ਨਜਾਇਜ਼ ਜਿਹੜੇ ਨਜਾਇਜ਼ ਕਲੋਨੀ ਜਿਹੜਾ ਮਾਲਕਾਂ ਨੇ ਕੱਟੀਆਂ ਮੈਂ ਉਹਨਾਂ ਦਾ ਨਾਮ ਵੀ ਦਿੱਤਾ ਟੈਲੀਫੋਨ ਨੰਬਰ ਵੀ ਦਿੱਤਾ ਐਡਰੈਸ ਵੀ ਦਿੱਤਾ ਤਾਂ ਵੀ ਉਹਨਾਂ ਤੇ ਕੋਈ ਪਰਚਾ ਜੇ ਨਾ ਹੋਇਆ ਤਾਂ ਮੈਂ ਮੁੱਖ ਮੰਤਰੀ ਦੇ ਸਾਹਮਣੇ ਜਾ ਕੇ ਮੈਂ ਔਰ ਮੇਰੀ ਟੀਮ ਮੈਂ ਔਰ ਮੇਰੀ ਟੀਮ ਸਾਰੀ ਠਾਕਰ ਵਿਸ਼ਵਨਾਥ ਜੀ ਔਰ ਸਾਰਾ ਇਸਰੋਮਣੀ ਕਾਲੀਦਲ ਦੀ ਟੀਮ ਮੁੱਖ ਮੰਤਰੀ ਦਫਤਰ ਦੇ ਬਾਹਰ ਜਾ ਕੇ ਅਸੀਂ ਮੁੱਖ ਮੰਤਰੀ ਦਫਤਰ ਦੇ ਬਾਹਰ ਜਾ ਕੇ ਭੁੱਖ ਹੜਤਾਲ ਤੇ ਬੈਠਾਂਗੇ ਪਰ ਇਹਨਾਂ ਜਿਹੜੇ ਕਲੋਨੀ ਕੱਟਣ ਵਾਲੇ ਜਿਹੜੇ ਨਾਜਾਇਜ਼ ਕਲੋਨੀਆਂ ਕੱਟਣ ਵਾਲੇ ਜਿਹੜੇ ਲੋਕ ਨੇ ਮਾਫੀਆ ਇਹਨਾਂ ਦਾ ਪਰਦਾ ਫਾਸ਼ ਅਸੀਂ ਜਰੂਰ ਕਰਾਂਗੇ ਔਰ ਜੇਕਰ ਇਹ ਕਾਰਵਾਈ ਹਫਤੇ ਦੇ 10 ਦਿਨ ਚ ਨਾ ਹੋਈ ਮੈਂ 4 ਸਾਲ ਤੋਂ ਹਾਊਸ ਦੀ ਮੀਟਿੰਗਾਂ ਚ ਮੇਰੀ ਰਿਕਾਰਡਿੰਗਾਂ ਘਟਾ ਲਓ ਇਹ ਲਿਸਟਾਂ ਦਿੰਦਾ ਰਿਹਾ ਅੱਜ ਦੇਖੋ ਮੈਂ ਜੋ ਕਹਿੰਦਾ ਸੀ ਵੀ ਪੀਣ ਨਹੀਂ ਪਾਣੀ ਨਹੀਂ ਮਿਲਣਾ ਤੁਸੀਂ ਜਿੰਨੇ ਘਰ ਬਣਾਈ ਜਨੇ ਹੋ ਲਾਈਟ ਨਹੀਂ ਮਿਲਣੀ ਅੱਜ ਦੇਖੋ ਉਹੀ ਸੱਚ ਹੋ ਗਿਆ ਜੇਕਰ ਇਹ ਮਾਫੀਆ ਜੇ ਜਿਹੜਾ ਭੂ ਮਾਫੀਆ ਹੈ ਨਜਾਇਜ਼ ਕਲੋਨੀ ਕੱਟਣ ਵਾਲਾ ਮਾਫੀਆ ਜੇ ਇਹਦੇ ਖਿਲਾਫ ਕਾਰਵਾਈ ਨਾ ਕੀਤੀ ਮੈਂ ਹਫਤੇ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੇ ਬਾਹਰ ਭੁਖੜ ਹੜਤਾਲ ਤੇ ਬੈਠਾਂਗਾ ਸਾਰੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰਸ਼ਿਪ ਹਨਾ ਨੂੰ ਨਾਲ ਲਿਆ ਕੇ ਪਰ ਮੈਂ ਕਾਰਵਾਈ ਜਰੂਰ ਕਰਾ ਕੇ ਹਟੂਗਾ ਕਿਵੇਂ ਮੰਨਦੇ ਹੋ ਜੀ ਤੁਸੀਂ 5 ਸਾਲਾਂ ਤੋਂ ਲਗਾਤਾਰ ਜਣੀ ਸ਼ਿਕਾਇਤਾਂ ਦੇ ਰਹੇ ਹੋ ਪਰ ਵਿੱਚ ਅਧਿਕਾਰੀਆਂ ਦਾ ਜ਼ਿਕਰ ਆ ਰਿਹਾ ਕਿ ਅਧਿਕਾਰੀਆਂ ਦੀ ਇਨਵੋਲਵਮੈਂਟ ਆ ਲੱਗਦਾ ਕੁਝ ਵੱਡੇ ਕਪਲੇ ਹੋ ਸਕਦੇ ਨੇ ਬਹੁਤ ਵੱਡੇ ਕਪਲੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਜਰੀਏ ਮੈਸੇਜ ਦੇ ਚਾਣਾ ਵੀ ਇਸ ਕਲੋਨੀਆਂ ਤੋਂ ਜੇ 126 ਏਕੜ ਆ ਜੇ ਕਲੋਨੀਆਂ ਤੋਂ ਤੁਸੀਂ ਟੈਕਸ ਲੈ ਲਓ ਨਾ ਜਿੰਨਾ ਕਾਰਪੋਰੇਸ਼ਨ ਨੂੰ ਬਣਦਾ ਸਾਰੇ ਲੁਧਿਆਣੇ ਦੀ ਡਿਵੈਲਪਮੈਂਟ ਹੋ ਜੂ 100 ਕਰੋੜ ਤੋਂ ਉੱਤੇ ਦਾ ਕਪਲਾ ਜੇਕਰ ਇੱਕ ਏਕੜ ਇੱਕ ਕਲੋਨੀ 'ਚ 1 ਕਰੋੜ ਰੁਪਏ ਲਿਆ ਜਾਵੇ 126 ਏਕੜਾਂ ਦੀ ਕਲੋਨੀ ਮੈਂ ਦਿੱਤੀ ਹੈ ਜਿਹੜੀ ਦੋ ਵਾੜਾਂ ਦੀ ਹੈ ਸਿਰਫ ਸਿਰਫ ਦੋ ਵਾੜਾਂ ਦੀ ਹੈ ਅਜੇ ਠਾਕੁਰ ਵਿਸ਼ਵਨਿਤ ਜੀ ਕਹਿੰਦੇ ਜਸਪਾਲ ਬਾਂਗੜਾ ਤੱਕ 200 ਕਿਲਾ ਹੋਰ ਕੱਟਿਆ ਜਾ ਚੁੱਕਿਆ 300 ਕਿਲਾ ਜੇਕਰ ਟੈਕਸ ਲਵੇ 200 ਕਰੋੜ ਰੁਪਏ ਦਾ ਕਪਲਾ ਹੈ ਮਾਮੂਲੀ ਕਪਲਾ ਨਹੀਂ ਜਿਹਦੇ ਵਿੱਚ ਅਫਸਰ ਇਨਵੋਲਵ ਨੇ ਇੰਸਪੈਕਟਰ ਏਟੀਪੀ ਐਮਟੀਪੀ ਔਰ ਨਗਰ ਨਿਗਮ ਦੇ ਉੱਚ ਅਧਿਕਾਰੀ ਇਨਵੋਲਵ ਨੇ ਮੈਂ মিডিਆ ਰਾਹੀਂ ਕਹਿਣਾ ਚਾਹੁੰਦਾ ਮੈਂ ਮੁੱਖ ਮੰਤਰੀ ਨੂੰ ਇੱਕ ਇੱਕ ਗੱਲ ਦੱਸ ਕੇ ਆਉਂਗਾ ਕਿਹੜੇ ਕਿਹੜੇ ਰਾਜਨੇਤਾਵਾਂ ਨੂੰ ਇਹਦੇ ਵਿੱਚ ਸ਼ਾਮਲ ਹੈ ਤਾਂ ਇਹਦੀ ਬਿਜ਼ਨਸ ਜਾਂਚ ਕਰਾਓ 30 ਦਿਨ ਦੇ ਵਿੱਚ ਵਿੱਚ ਸਮਾਂ ਬੰਦ ਜੇ ਜਾਂਚ ਨਾ ਹੋਈ ਉਹਨਾਂ ਬੰਦਿਆਂ ਨੂੰ ਮਾਫੀਆ ਨੂੰ ਸਜ਼ਾ ਨਾ ਮਿਲੀ ਗਰੀਬ ਆਦਮੀ ਪਾਣੀ ਤੋਂ ਬਿਨਾਂ ਮਰ ਰਿਹਾ ਗਰੀਬਾਂ ਦੇ ਬੱਚੇ ਪਾਣੀ ਤੋਂ ਬਿਨਾਂ ਮਰ ਰਿਹਾ ਉਹਨਾਂ ਕੋਲ ਟਿਊਬਵਲ ਨਹੀਂ ਪਾਣੀ ਨਹੀਂ ਔਰ ਜਿਹੜੇ ਬੰਦੇ 25-25 ਕਰੋੜ ਰੁਪਏ ਇੱਕ ਕਲੋਨੀ ਚੋਂ ਕਮਾ ਕੇ ਚਲੇਗੇ ਉਹਨਾਂ ਤੇ ਕੋਈ ਐਕਸ਼ਨ ਨਹੀਂ ਲੋਕਲ ਬਾਡੀ ਮੰਤਰੀ ਦੇ ਨਾਲ ਕੋਈ ਗੱਲਬਾਤ ਹੋਈ ਹੈ ਜਾਂ ਉਹਨਾਂ ਦੇ ਨਾਲ ਕੋਈ ਜਿਹੜੀਆਂ ਮੈਂ ਚਿੱਠੀਆਂ ਭੇਜੀਆਂ ਜੀ ਮੁੱਖ ਮੰਤਰੀ ਸਾਹਿਬ ਨੂੰ ਵੀ ਭੇਜੀਆਂ ਸੈਕਟਰੀ ਲੋਕਲ ਬਾਡੀ ਜੀ ਨੂੰ ਵੀ ਭੇਜੀਆਂ ਲੋਕਲ ਬਾਡੀਜ਼ ਮੰਤਰੀ ਨੂੰ ਵੀ ਭੇਜੀਆਂ ਪਰ ਇਹਨਾਂ ਦੇ ਮੰਤਰੀ ਮੇਰੇ ਖਿਆਲ 4-5 ਮਹੀਨੇ 6 ਮਹੀਨੇ ਪਹਿਲਾਂ ਹੀ ਬਣਿਆ 7 ਮਹੀਨੇ ਪਹਿਲਾਂ ਪਰ ਕੋਈ ਵੀ ਅੱਜ ਤੱਕ ਐਕਸ਼ਨ ਨਹੀਂ ਹੋਇਆ ਪਰ ਹੁਣ ਜੇ ਐਕਸ਼ਨ ਨਾ ਹੋਇਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਮਿਲੂੰਗਾ ਉਹਨਾਂ ਨੇ ਜੇ ਮੈਨੂੰ ਟਾਈਮ ਬౌੰਡ ਐਕਸ਼ਨ ਕਰਕੇ ਨਾ ਦਿੱਤਾ ਤਾਂ ਭੁੱਖ ਹੜਤਾਲ ਤੇ ਦਰੀ ਲਾ ਕੇ ਬੈਠੂੰਗਾ ਵੀ ਆਫਟਰ ਆਲ ਆਰ ਇਹ ਮਾਫੀਆ ਜਿਹੜਾ ਇੰਨਾ ਟ ਇਹ ਪੈਸਾ ਜਾ ਕੇ ਦੀ ਜੇਬ ਚ ਰਿਆ ਖਤ ਮੌਜੂਦਾ ਸਰਕਾਰ ਦੇ ਕੁਝ ਰਾਜਨੀਤਿਕ ਵੀ ਇਸ ਸੰਬੰਧਿਤ ਦੇਖੋ ਜੀ ਆਪਾਂ ਮੌਜੂਦਾ ਸਰਕਾਰ ਪਿਛਲੀ ਸਰਕਾਰਾਂ ਹਰ ਪਾਰਟੀ ਦੇ ਰਾਜਨੀਤਕਾਂ ਵਾ ਇਹਦੇ ਵਿੱਚ ਮਿਲੀ ਘੁਪਤਾ ਸਾਰਿਆਂ ਨੇ ਮਿਲੀ ਭੁਗਤ ਹੈ ਰਾਜਨੀਤਕਾਂ ਦੀ ਸ਼ਹਿਤ ਹੋ ਬਿਨਾ ਐਡਾ ਵੱਡਾ ਕਫਲਾ ਕਿਵੇਂ ਹੋ ਗਿਆ ਮੈਂ ਆਪ ਆਪੋਜੀਸ਼ਨ ਦਾ ਲੀਡਰ ਚਿੱਠੀਆਂ ਭੇਜ ਰਿਹਾ ਲੈਟਰਾਂ ਭੇਜ ਰਿਹਾ ਹਾਊਸ 'ਚ ਬੋਲ ਰਿਹਾ ਕੋਈ ਐਕਸ਼ਨ ਨਹੀਂ ਹੋਇਆ ਪਰ ਹੁਣ ਜੇ ਐਕਸ਼ਨ ਨਾ ਕੀਤਾ ਕਮਿਸ਼ਨਰ ਸਾਹਿਬ ਮੁੱਖ ਮੰਤਰੀ ਨੇ ਉਹ ਹੜਤਾਲ ਤੇ ਬੈਠਾਂਗੇ ਅਸੀਂ ਜਾ ਕੇ ਮੁੱਖ ਮੰਤਰੀ ਦੇ ਕੋਲ ਸਰਦਾਰ ਸਰਕਾਰ ਤੁਹਾਡੀ ਰਹੀ ਤੁਸੀਂ ਮੰਨਦੇ ਅਕਾਲੀ ਦਲ ਦੇ ਵੀ ਕੁਝ ਰਾਜਨੀਤਾਵਾਂ ਸਕਦੇ ਬਿਲਕੁਲ ਕਾਲੀ ਦਲ ਦਾ ਵੀ ਕੋਈ ਹੋ ਸਕਦਾ ਉਹਨੂੰ ਫੜ ਕੇ ਅੰਦਰ ਦਿਓ ਜੇਕਰ ਅਕਾਲੀ ਦਲ ਦਾ ਕੋਈ ਰਾਜਨੀਤਾਵਾ ਇਹਦੇ ਵਿੱਚ ਆ ਕਲੋਨੀ ਦਾ ਉਹ ਵੀ ਅੰਦਰ ਦੋ ਜੇਕਰ ਬੀਜੇਪੀ ਦਾ ਕਾਂਗਰਸ ਦਾ ਕਿਸੇ ਵੀ ਪਾਰਟੀ ਦਾ ਆਮ ਆਦਮੀ ਉਹਨੂੰ ਫੜ ਕੇ ਅੰਦਰ ਦੋ ਪਰ ਲੋਕਾਂ ਨੂੰ ਇਨਸਾਫ ਦਿਵਾਓ ਸਰ ਅੱਜ ਇੱਕ ਵਫਦ ਮਿਲਿਆ ਅਕਾਲੀ ਦਲ ਦਾ ਔਰ ਉਹਨਾਂ ਦੀ ਡਿਮਾਂਡ ਹੈ ਕਿ ਨਗਰਾਇਜ ਕਲੋਨੀਆਂ ਜਿਹੜੀਆਂ ਉਹ ਲਗਾਤਾਰ ਵਿਕਸਿਤ ਹੋ ਰਹੀਆਂ ਨਹੀਂ ਇਸ ਦੇ ਨਾਲ ਨਾਲ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਸਮੱਸਿਆ ਹੈ ਔਰ ਬਿਲਕੁਲ ਜੀ ਅੱਜ ਸ਼੍ਰੋਮਣੀ ਕਾਲੀ ਦਾਲਵਾਲਾ ਸਰਦਾਰ ਹਸਪਤਾਲ ਸਿੰਘ ਯਾਸਪੁਰ ਤੋਂ ਉਹਦੇ ਸਾਥੀਆਂ ਨਾਲ ਬਫਰ ਅੱਜ ਮਿਲਿਆ ਮੈਨੂੰ ਔਰ ਉਹਨਾਂ ਵੱਲੋਂ ਸਾਡੇ ਧਿਆਨ ਚ ਲਿਆਂਦਾ ਗਿਆ ਕਿ ਜਿਹੜਾ ਸਾਊਥ ਹਲਕਾਪ ਦੇ ਵਿੱਚ ਕਾਫੀ ਜਿਹੜਾ ਏਰੀਆ ਹੈ ਜਿਹਦੇ ਵਿੱਚ ਪਾਣੀ ਦੀ ਬਹੁਤ ਵੱਡੀ ਖਲਤ ਆ ਰਹੀ ਹੈ ਸੋ ਇਮੀਡੀਏਟਲੀ ਅਸੀਂ ਵੈਸੇ ਧਿਆਨ ਸਾਡੇ ਚ ਆਲਰੇਡੀ ਮੈਟਰ ਹੈਗਾ ਔਰ ਮੈਂ ਜਿਹੜੀ ਕੋਸ਼ਿਸ਼ ਕਰਾਂਗਾ ਕਿ ਇਹਦੇ ਟੈਂਡਰ ਜਿਹੜੇ ਸ਼ਾਰਟੈਸਟ ਪੀਰੀਅਡ ਵਾਲੇ ਟੈਂਡਰ ਆ ਉਹ ਲਗਾ ਕੇ ਅਸੀਂ ਇਸ ਏਰੀਆ ਦੇ ਵਿੱਚ ਮੈਂ ਆਲਰੇਡੀ 3-4 ਦਿਨ ਪਹਿਲਾਂ ਅਨਾਉਂਸਰੀ ਕੀਤਾ ਸੀ ਫ੍ਰਾਈਡੇ ਨੂੰ ਔਰ ਇਹਦੇ ਵਿੱਚ 6 ਸਬ ਟਿਊਬਲ ਦੀ ਲੋਡ ਹੈਗੀ ਇਮੀਡੀਏਟਲੀ ਔਰ ਇਸ ਏਰੀਆ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਇਸ ਏਰੀਆ ਦੇ ਵਿੱਚ ਇਲੀਗਲ ਡਵੈਲਪਮੈਂਟ ਜਿਹੜੀ ਉਹ ਕਾਫੀ ਹੋ ਚੁੱਕੀ ਪਿਛਲੇ ਸਮੇਂ ਦੌਰਾਨ ਜਿਹਦੇ ਵਿੱਚ ਜਿਹੜੀ ਇਲੀਗਲ ਕਲੋਨੀਆਂ ਦੇ ਵਿੱਚ ਟਿਊਬਲਸ ਜਿਹੜੇ ਆ ਪ੍ਰਾਈਵੇਟ ਡਵੈਲਪਰਸ ਦੁਨੋਂ ਨਹੀਂ ਲਗਾਏ ਗਏ ਇਹਨਾਂ ਵੱਲੋਂ ਇੱਕ ਲਿਸਟ ਜਿਹੜੀ ਹੈ ਉਹ ਵੀ ਦਿੱਤੀ ਹੈ ਜਿਹੜੀ ਤਕਰੀਬਨ 700 ਏਕੜ ਦੇ ਲੱਗ ਸਕੇ ਕਲੋਨੀਆਂ ਹੈਗੀਆਂ ਜਿਹੜੀਆਂ ਇਲੀਗਲ ਡਵੈਲਪ ਹੋਈਆਂ ਸੋ ਅਸੀਂ ਰਿਕਾਰਡ ਦੇ ਵਿੱਚ ਚੈੱਕ ਕਰਕੇ ਕਿ ਇਹ ਕਲੋਨਾਈਜ਼ਰਸ ਨੇ ਕਿਸੇ ਨੇ ਸਾਡੇ ਕੋਲ ਰੈਗੂਲੇਸ਼ਨ ਲਈ ਅਪਲਾਈ ਕੀਤਾ ਕਿ ਨਹੀਂ ਕੀਤਾ ਉਹਨਾਂ ਦੇ ਖਿਲਾਫ ਵੀ ਜਿਹੜੇ ਕਲੋਨਾਈਜ਼ਰ ਇਲੀਗਲ ਕਾਲ ਨਹੀਂ ਡਵੈਲਪ ਕਰਨ ਵਾਲੇ ਜਿਨ੍ਹਾਂ ਨੇ ਸਾਡੇ ਕੋਲ ਰੈਗੂਲੇਸ਼ਨ ਲਈ ਅਪਲਾਈ ਨਹੀਂ ਕੀਤਾ ਵਿਦਨ ਟਾਈਮ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ ਪਰ ਨਾਲ ਹੀ ਪਹਿਲਾ ਪ੍ਰਾਇਓਰਟੀ ਜਿਹੜੀ ਉਹ ਪਾਣੀ ਦੀ ਹੈ ਪਾਣੀ ਅਸੀਂ ਸਾਡੇ ਕੋਲ ਟੈਂਕਰ ਵੀ ਨੇ ਅਸੀਂ ਟੈਂਕਰ ਵੀ ਇਨਸ਼ੋਰ ਕਰਾਂਗੇ ਜਦੋਂ ਤੱਕ ਇਹ ਪ੍ਰੋਬਲਮ ਜਿਹੜੇ ਨਵੇਂ ਟੈਂਡਰ ਲੱਗੇ ਔਰ ਨਵੇਂ ਤੁਹਾਡੇ ਟਿਊਬਲ ਸਿਸਟਮ ਹੋ ਜਾਂਦੇ ਉਦੋਂ ਤੱਕ ਟੈਂਕਰਾਂ ਨਾਲ ਹੀ ਪਾਣੀ ਸਪਲਾਈ ਕਰਾਂਗੇ ਔਰ ਨਾਲ ਹੀ ਜਿਹੜੀ ਹੈ ਸ਼ਾਰਟੈਸਟ ਪੋਸੀਬਲ ਟਾਈਮ ਦੇ ਵਿੱਚ ਟੈਂਡਰ ਲਗਾ ਕੇ ਪਾਣੀ ਦੀ ਸਪਲਾਈ ਜਿਹੜੀ ਫਿਰ ਕੀ ਮੰਨਦੇ ਹੋ ਲਗਾਤਾਰ ਕਲੋਰੀ ਵਿਕਸਤ ਹੋ ਰਹੀ ਹੈ ਜਿਵੇਂ ਉਹਨੇ ਡਿਮਾਂਡ ਕੀਤੀ ਹੈ ਕਿ 750 ਦਾ ਜ਼ਿਕਰ ਕੀਤਾ ਹੈ ਇਹ ਸਰ ਪ੍ਰਸ਼ਾਸਨ ਦਾ ਧਿਆਨ ਨਹੀਂ ਹੈ ਜਾਂ ਅਪਸਰਾ ਜੀ ਕਿਤੇ ਨਾ ਕਿਤੇ ਗਲਤੀ ਲਈ ਦੇਖੋ ਲਗਾਤਾਰ ਕਾਰਪੋਰੇਸ਼ਨ ਵੱਲੋਂ ਤੁਸੀਂ ਡੇਲੀ ਅਖਬਾਰਾਂ 'ਚ ਪੜ੍ਹਦੇ ਹੋਵੋਗੇ ਆ ਡਿਊਰਿੰਗ ਇਲੈਕਸ਼ਨ ਟਾਈਮ ਵੀ ਐਫਆਈਆਰਸ ਵੀ ਹੋਈਆਂ ਗੁਰਦਾਵਾ ਵੱਲੋਂ ਵੀ ਹੋਈਆਂ ਨੇ ਤੇ ਕਾਰਪੋਰੇਸ਼ਨਲ ਵੀ ਹੋਈਆਂ ਸੋ ਬਹੁਤ ਵੱਡੀ ਗਿਣਤੀ ਵਿੱਚ ਅਸੀਂ ਫਾਲੋਅ ਅਪ ਕਰਾਂਗੇ ਪੁਲਿਸ ਅਥਾਰਟिटीज ਨਾਲ ਜਿਹੜੀਆਂ ਐਫਆਈਆਰਸ ਦੇ ਕੇਸ ਗਏ ਤਾਂ ਕਿ ਜਿਹੜੇ ਵਿਅਕਤੀ ਜਿਨ੍ਹਾਂ ਨੇ ਨਹੀਂ ਅਪਲਾਈ ਕੀਤਾ ਸਾਡੇ ਕੋਲ ਉਹਨਾਂ ਦੇ ਖਿਲਾਫ ਐਫਆਈਆਰਸ ਵੀ ਹੋ ਸਕਣ ਤਾਂ ਕਿ ਭਵਿੱਖ ਵਿੱਚ ਲੋਕੀ ਜਿਹੜਾ ਹੈ ਉਹ ਡਰਨ ਇਸ ਚੀਜ਼ ਤੋਂ ਅਸੀਂ ਇਲੀਗਲ ਕਲੋਨੀ ਨਾੜ ਵੱਲ ਕਰੀ ਜੇਕਰ ਅਗਲੇ ਦੇ ਖਿਲਾਫ ਐਫਆਈਆਰ ਹੋਏਗੀ ਉਹਨੂੰ ਸਜ਼ਾ ਹੋਏਗੀ ਤੋ ਦੀ ਮਾਂਚ ਡਰ ਵੀ ਆਏਗਾ ਨਹੀਂ ਤੇ ਅਦਰਵਾਈਜ਼ ਜਿਹੜਾ ਸਿਸਟਮ ਹੈ ਬੰਦ ਨਹੀਂ ਹੋਏਗਾ ਲੱਗਦਾ ਵੱਡਾ ਰੈਵਨਿਊ ਜਿਹੜਾ ਸਰਕਾਰ ਦਾ ਉਹਨੂੰ ਕਿੰਨਾ ਲਗਾਇਆ ਜਾ ਰਿਹਾ ਬਿਲਕੁਲ ਇਹਦੇ ਵਿੱਚ ਦੇਖੋ ਜਦੋਂ ਕੋਈ ਕੋਲੀ ਕੋਈ ਪਾਸ ਕਰਕੇ ਬਣਾਉਂਦਾ ਹੈ ਤਾਂ ਉਹਨੂੰ ਸੀਐਲਯੂ ਔਰ ਈਡੀਸੀ ਚਾਰजेस ਜਿਹੜੇ ਉਹ ਦੇਣੇ ਪੈਂਦੇ ਨੇ ਬਹੁਤ ਵੱਡੀ ਕੀਮਤੀ ਵਿੱਚ ਵੱਡੀ ਅਮਾਉਂਟ ਹੁੰਦੀ ਹੈ ਉਹ ਜਦੋਂ ਕੋਈ ਬੰਦਾ ਇਲੀਗਲ ਕੋਲੀ ਡਵੈਲਪ ਕਰਦਾ ਉਹਦੇ ਵਿੱਚ ਸਾਰੀਆਂ ਹੀ ਪੀਸਾਂ ਜਿਹੜੀਆਂ ਸਰਕਾਰ ਦੀਆਂ ਨਹੀਂ ਆ ਉਹ ਖਾਦੀ ਜਾਂਦੀਆਂ ਨੇ ਸੋ ਇਹਦੇ ਵਿੱਚ ਹਰ ਤਰ੍ਹਾਂ ਦਾ ਮੈਂ ਕਹਾਂਗਾ ਪੀ ਇਹਦੇ ਵਿੱਚ ਮਿਲਦੀ ਹੁੰਦੀ ਹੈ ਭਾਰਤ ਪਦਰਤੀ ਬਿਲੀਪੁਕ ਹੈ ਸੋ ਇਸ ਕਰਕੇ ਅਸੀਂ ਇੰਸ਼ੋਰ ਕਰਾਂਗੇ ਕਿ ਜਿਹੜੀਆਂ ਲਿਸਟ ਦਿੱਤੀ ਆ ਇਹਨਾਂ ਕੋਲੋਨੀਆ ਦੇ ਖਿਲਾਫ ਮੈਂ ਚੈੱਕ ਕਰਾਂਗਾ ਰਿਕਾਰਡ ਦੇ ਵਿੱਚੋਂ ਕਿੰਨੇ ਅਪਲੀਕੇਸ਼ਨਾਂ ਦੇ ਜੱਫੇ ਕੀ ਆ ਪੋਲਿਟিক্যাল ਇਨਵੋਲਵਮੈਂਟ ਦਾ ਜ਼ਿਕਰ ਕੀਤਾ ਜਿਵੇਂ ਉਹਨਾਂ ਨੇ ਕਿ ਦੇਖੋ ਅਸੀਂ ਅਸੀਂ ਬੀਇੰਗ ਆਫੀਸਰਸ ਅਸੀਂ ਆਪਣੇ ਦਫਤਰ ਦੀ ਜਿਹੜੀ ਕਿਉਂਕਿ ਸਾਡੇ ਦਫਤਰਾਂ ਵਾਲੇ ਦੀ ਡਿਊਟੀ ਹੈ ਪ੍ਰਾਇਮਰਲੀ ਸਾਡੇ ਐਮਪਟੀ ਬ੍ਰਾਂਚ ਦੀ ਡਿਊਟੀ ਹੈ ਕਿ ਇਹੋ ਜੀਆਂ ਕਲੋਨੀਆ ਡਵੈਲਪ ਹੋਣ ਤੋਂ ਰੋਕਣਾ ਸੋ ਅਸੀਂ ਆਪਣੇ ਆਫੀਸਰ ਜਿਹੜੇ ਨੇ ਉਹਨਾਂ ਦੀ ਜਿੰਮੇਵਾਰੀ ਜਰੂਰ ਫਿਕਸ ਕਰਾਂਗੇ ਔਰ ਇਹ ਇਨਸ਼ੋਰ ਕਰਾਂਗੇ ਕਿ ਇਹ ਜਿਹੜੀ 125 ਏਕੜ ਦੀ ਕਲੋਨੀ ਇਹਨਾਂ ਨੇ ਦਿੱਤੀਆਂ ਸਾਨੂੰ ਲਿਸਟ ਦਿੱਤੀ ਹੈ ਅਸੀਂ ਇਹਨਾਂ ਦੇ ਖਿਲਾਫ ਕਲੋਨਾਈਜ਼ਰਸ ਦੇ ਖਿਲਾਫ ਖਾਸ ਤੌਰ ਤੇ ਜਿਹੜੀ ਆ ਉਹ ਕਾਰਵਾਈ ਕਰਸੀਆਂ ਕਿਉਂਕਿ ਲੋਕਾਂ ਨੂੰ ਜਿਨ੍ਹਾਂ ਦੀ ਐਮਓਸੀ ਹੋ ਚੁੱਕੀ ਹੈ ਉਹਨਾਂ 'ਤੇ ਕੋਈ ਮਤਲਬ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਨਹੀਂ ਕਰ ਸਕਦੇ ਕਿਉਂਕਿ ਨਾ ਅਸੀਂ ਸੜਕਾਂ ਪੱਟ ਸਕਦੇ ਹਾਂ ਨਾ ਅਸੀਂ ਕਿਸੇ ਦਾ ਵਾਟਰ ਸਪਲਾਈ ਸੀਵਰ ਰੋਕ ਸਕਦੇ ਹਾਂ ਬਟ ਐਟ ਦਾ ਸੇਮ ਟਾਈਮ ਜਿਹੜੇ ਬੰਦੇ ਨੇ ਇਲੀਗਲ ਕਲੋਨੀ ਕੱਟੀਆਂ ਉਹਨਾਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ